ਜੀ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜਿਵੇਂ ਖਦਾਇਤ ਅਨੁਸਾਰ ਜਿਹੜੇ ਮਾੜੇ ਸਨੇਚਰਸ ਵਗੈਰਾ ਹੈਗੇ ਨੇ ਚੋਰ ਨੇ ਤੇ ਉਹਨਾਂ ਤੇ ਵਰਕ ਕਰਦੇ ਹੋਏ ਐਸਐਚਓ ਫੇਜ਼ 1 ਇੰਸਪੈਕਟਰ ਸੁਖੀ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਤਿੰਨ ਸਨੇਚਰਸ ਫੜੇ ਜੀ 26 ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਦੁਕਾਨ ਕੰਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਇੱਕ ਆਟੋ ਦੇ ਵਿੱਚ ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ ਉਹਦੇ ਕੋਲੋਂ ਉਹਦਾ ਇੱਕ ਬੈਗ ਸਨੇਚ ਕਰਿਆ ਜਿਹਦੇ ਵਿੱਚ ਕੁਝ ਕੈਸ਼ ਸੀਗੀ ਤੇ ਉਹ ਸਨੇਚ ਕਰਕੇ ਉਹ ਲੈ ਗਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ ਉਹਨਾਂ ਚੋਂ 1.6 ਲੱਖ ਰੁਪਏ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ ਉਹ ਰਿਕਵਰ ਕੀਤਾ ਵੀ ਹੈ ਜੀ ਸਰ ਇਹ ਜਿਹੜੀ ਕੈਂਡਾ ਮੋਟਰ ਸਪਰਟਨਲ ਟੀਮ ਜੀ ਇਹਨਾਂ ਦਾ ਮੋਟਰ ਸਪਰਟਨਡੀ ਇਹ ਸਿੱਖਿਆ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ ਉਹ ਪਹਿਲਾਂ ਰੈਕੀ ਕਰਦ ਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਹੈ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੇਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ ਤਾਂ ਉਹ ਆਟੋ ਡਰਾਈਵਰ ਜਿਹੜਾ ਉਹ ਰੈਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਉਹ ਆ ਕੇ ਸਨੇਚਿੰਗ ਕਰਦੇ ਨੇ ਇਹ ਮੋਟਰ ਜਿਹੜਾ ਆਪਣਾ ਹੀ ਪੂਰੀ ਚੋਰੀ ਨਹੀਂ ਹੈ ਇਹ ਆਟੋ ਇਹਦਾ ਆਪਣਾ ਹੈ ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ ਆਟੋ ਹੈ ਪਲੱਸ ਹੋਰ ਵੀ ਜਿਹਨਾਂ ਨੇ ਕੋਈ ਸਨੇਚਿੰਗਸ ਵਗੈਰਾ ਦੀ ਕੁਸ਼ ਕਰੀਆਂ ਨੇ ਇਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈ ਜੀ ਸਾਹਮਣੇ ਆ ਰਿਹਾ ਜੀ ਕਿ ਯੂਜ਼ ਕਰਦੇ ਸੀ ਜੀ ਮੋਡਸ ਸੁਪਰਿੰਡੈਂਟ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਕਿ ਇਹਨਾਂ ਦੇ ਜਿਹੜਾ ਪਹਿਲਾਂ ਰੈਕੀ ਕਰਦੇ ਨੇ ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਨੇ ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਂਦੇ ਨੇ ਜੀ ਨਾਲ ਮਿਰਚ ਪਾਊਡਰ ਪਾ ਕੇ ਉਹਨਾਂ ਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਿਮ ਨੂੰ ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਉਹ ਸਨੇਚਿੰਗ ਕਰ ਲੈਂਦਾ ਜੀ ਕਿੰਨੀਆਂ ਕੁ ਵਾਰ ਦੱਸਦਾ ਇਸ ਟੀਮ ਨੂੰ ਲੈ ਕੇ ਉਹ ਤੇ ਕਦਮ ਪੁੱਤੇ ਜਾ ਰਹੇ ਇਹ ਸਾਡੀ ਜਿਸ ਤਰ੍ਹਾਂ ਕਿ ਮੈਂ ਦੱਸਿਆ ਇਨਵੈਸਟੀਗੇਸ਼ਨ ਜਾਰੀ ਹੈ ਜੀ ਇਹਨਾਂ ਦਾ ਪੁਲਿਸ ਰਿਪੋਰਟ ਅਸੀਂ ਲਿਆ ਹੋਇਆ ਹੈ ਤੇ ਇਹਨਾਂ ਦੀ ਫਰਦਰ ਪੁਸ਼ਕਿਸ਼ ਕਰਕੇ ਜੋ ਵੀ ਇਹਨਾਂ ਦੀ ਪੁਰਾਣੀ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋਰ ਇਹਨਾਂ ਨੇ ਕਰਿਆ ਉਹ ਵੀ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਪਹਿਲਾ ਕੇਸ ਤਾਂ ਤੇ ਹੈ ਜਿਸ ਦਾ ਇੱਕ ਇਹਨਾਂ ਜੋ ਇੱਕ ਬੰਦੇ ਤੇ ਇੱਕ ਦੋਸ਼ੀ ਤੇ ਇੱਕ ਦੋ ਪੁਰਾਣਾ ਕੇਸ ਦਰਜ ਹੈ ਜੀ ਤੇ ਬਾਕੀ ਇਹਨਾਂ ਦਾ ਰਿਪੋਰਟ ਚੈੱਕ ਕੀਤਾ ਜਾ ਰਿਹਾ ਹੈ। ਹਾਲ ਹੀ ਦਾ ਇੱਕ ਮਹਾਲੀ ਦਾ ਇਹ ਹੈਂਡ ਵਾਲੇ ਨੇ ਜਿਹਨਾਂ ਤੋਂ ਪੜੇ ਲਿਖਨੇ ਜਾਂਦੇ ਇਹ ਜਿਹੜੇ ਤਿੰਨ ਦੋਸ਼ੀ ਨੇ ਇੰਨਾ ਚੋ ਪ੍ਰਵਿੰਦਰ ਸਿੰਘ ਹੈਗਾ ਜੀ ਇਹ ਮਹਾਲੀ ਦੇ ਹੀ ਰਹਿਣ ਵਾਲਾ ਹੈਗਾ ਚੰਦਨ ਗੁਪਤਾ ਇਹ ਚੰਦਨ ਗੁਪਤਾ ਤੇ ਸਚਿਨ ਕੁਮਾਰ ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਹਨਾਂ ਦੀ ਉਮਰ ਕਰੀਬ 35 ਸਾਲ ਦੀ ਹੈ। ਰਾਈਟ ਰਾਈਟ 10 ਮਿੰਟ ਹਾਲੀ ਤੇ ਕੌਣ ਵੀ ਨਹੀਂ ਕੁੱਜਣਾ ਰਿਕਵਰੀ ਜੀ ਜਿਹੜਾ 1 1,60,000 ਤੇ ਰਿਕਵਰ ਹੋਏ ਨੇ ਇਹਦੇ ਕੋਲ ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਇਆ ਸੀਗਾ ਕੇਸ ਦੇ ਵਿੱਚ ਉਹ ਰਿਕਵਰ ਕੀਤਾ ਜੀ ਪ੍ਰਮਿੰਦਰ ਹੈ ਕਿੱਥੋਂ ਦਾ ਰਹਿਣ ਵਾਲਾ ਇਹ ਪਹਿਲਾਂ ਵੀ ਕੇਸ ਹੈ ਇਹ ਪ੍ਰਮਿੰਦਰ ਸਿੰਘ ਜੀ ਇਹ ਮੁਹਾਲੀ ਦਾ ਰਹਿਣ ਵਾਲਾ ਹੈਗਾ ਜੀ ਤੇ ਕੇਸ ਹੋ ਰਿਹਾ ਹੈ 15 ਮੁਹਾਲੀ ਦਾ ਦੋ ਚੰਡੀਗੜ੍ਹ ਦੇ ਇੱਕ ਤੇ ਬਰਚਾ ਹੈਗਾ ਜੀ ਸਚਿੰਤ ਹੈਗਾ 300 ਸਚਿੰਤ ਸਚਿੰਤ ਜੀ ਚਾਰ 300 ਜੀ ਰਿਕਸ਼ਾ ਜਿਹੜੀ ਇਤਨੀ ਸੈਕਾਂ ਉਹਦੇ ਵਿੱਚ ਬਹੁਤ ਸਾਰੀ ਜਿਹੜੀ ਜਿਹੜਾ ਸਾਡੇ ਨੰਬਰ ਹੈਗੇ ਨੇ ਹੈਲਪਲਾਈਨ ਨੰਬਰ ਨੂੰ ਤੁਸੀਂ ਹੌਨਰ ਕੇ ਸੈਟ ਬਿਲਕੁਲ ਵਿੱਚ ਜਿਹੜੀ ਉਹ ਹੁੰਦੀ ਨਹੀਂ ਉਹ ਕੀ ਸੀ ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਜੀ 112 ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਫਾਰ 올 ਐਮਰਜੈਂਸੀ ਸਰਵਿਸਿਜ਼ ਉਸ ਤੇ ਸਾਨੂੰ ਕਾਲਸ ਆਉਂਦੇ ਨੇ ਕਾਫੀ ਬਰ ਕਾਲਸ ਆਉਂਦੀਆਂ ਨੇ ਤੇ ਅ ਜੈਨੂਇਨ ਵੀ ਹੁੰਦੀਆਂ ਨੇ ਜੈਨੂਇਨ ਹੁੰਦੀਆਂ ਨੇ ਤਾਂ ਮੌਕੇ ਤੇ ਇਮੀਡੀਏਟਲੀ ਜਾ ਕੇ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰਦੇ ਆ ਜੀ ਤੇ ਪਰ ਇੱਕ ਗੱਲ ਦੇਖਣੀ ਚਾਹੀਏ ਕਿ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਹੈ ਕਿ ਕਾਲ ਕੀਤੀ ਜਾਂਦੀ ਹੈ ਕਿ ਸਾਡੇ ਨਾਲ ਸਨੇਚਿੰਗ ਹੋਈ ਹੈ ਜਾਂ ਕੋਈ ਹੋਰ ਕ੍ਰਾਈਮ ਹੋਇਆ ਹੈ ਪਰ ਜਦ ਮੌਕੇ ਤੇ ਜਾਂਦੇ ਆ ਤਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ ਉਹਨਾਂ ਦੀ ਕੋਈ ਆਪਸ ਲੜਾਈ ਹੁੰਦੀ ਹੈ ਲੜਾਈ ਝਗੜਾ ਹੁੰਦਾ ਹੈ ਹੋਰ ਕਿਸੇ ਵੀ ਵਿਸ਼ੇ ਤੇ ਉਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਕੋਈ ਲੜਾਈ ਝਗੜਾ ਹੁੰਦਾ ਹੈ ਤੇ ਉਹ ਇਹ ਜਾਣਬੁੱਝ ਕੇ ਦੱਸ ਦਿੰਦੇ ਨੇ ਤਾਂ ਕਿ ਇਮੀਡੀਏਟਲੀ ਪੁਲਿਸ ਉੱਥੇ ਆ ਕੇ ਦੂਜੇ ਨੂੰ ਫਰੇਮ ਕਰ ਸਕੇ ਕਿੰਨੇ ਲੱਖ ਰੁਪਏ ਆਰਬਾਈ ਕਿਤੀ ਜੈ ਇਸ ਦੇ ਸਬੰਧ ਦੇ ਵਿੱਚ ਅਸੀਂ ਇੱਕ ਰੀਸੈਂਟਲੀ ਕਾਲ ਰੀਸੀਵ ਕਰੀ ਸੀਗੀ ਇਸੇ ਤਰੀਕੇ ਨਾਲ ਕਿ ਸਨੇਚਿੰਗ ਹੋਈ ਹੈ ਪਰ ਜਦਸਾਡੀ ਮੌਕੇ ਤੇ ਟੀਮ ਗਈ ਇਮੀਡੀਏਟਲੀ ਤਾਂ ਇਹ ਗੱਲ ਸਾਹਮਣੇ ਆਈ ਕਿ ਸਨੇਚਿੰਗ ਨਹੀਂ ਸੀ ਹੋਈ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਸੀਗਾ ਤੇ ਇਸ ਕਰਕੇ ਜਿਹੜੀ ਫਾਲਸ ਕੰਪਲੇਂਟਸ ਕਰਨ ਦੇ ਕਰਕੇ ਜਿਹੜਾ ਫਾਲਸ ਕੰਪਲੇਂਟ ਕਰੀ ਹੈ ਉਹਦੇ ਬਿਹਾਫ ਤੇ ਅਸੀਂ 182 ਸੀਆਰਪੀਸੀ ਜਿਹੜੀ ਕੀ ਹੁੰਦੀ ਸੀਗੀ ਉਦੇ ਤਹਿਤ ਜਿਹੜੇ BNSSD ਕੋਰਸਪੋਂਡਿੰਗ ਸੈਕਸ਼ਨ ਹੈ ਉਹਦੀ ਅਸੀਂ ਕਾਰਵਾਈ ਉਹਦੇ ਤੇ ਕਰ ਰਹੇ ਹਾਂ ਜੀ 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 ਬੱਸ ਕਰੀਏ ਪੈਸੇ ਕੇ ਜਿੱਤੇ ਮੁਕਲੀ ਬਾਗਤ ਨੂੰ ਜਾਣ ਤੇ ਮੈਂ ਸੀਸੀਟੀਵੀ ਕੈਮਰੇ ਤੋਂ ਹੀ ਨਿਹਰਾ ਬੀ ਜੀ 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 ਖਾਲੀ ਨਹੀਂ ਹੈ ਜਿਹੜਾ ਕਮਰਾ ਮਤਲਬ ਆਪੋ ਜੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਜੀ ਅਸੀਂ ਕਾਫੀ ਤੋਂ ਠੀਕ ਹੈ ਜੀ ਸੀਸੀਟੀਵੀ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ ਅਸੀਂ ਜੀ ਦੇਖਦੇ ਹਾਂ ਸੀਸੀਟੀਵੀ ਕੈਮਰਾਸ ਤੇ ਟ੍ਰੇਸ ਕਰਦੇ ਹਾਂ ਪਰ ਇਸ ਤੋਂ ਇਲਾਵਾ ਹੋਰ ਵੀ ਕੀ ਟੈਕਨੀਕਲ ਸੋਰਸਸ ਦੇ ਥਰੂ ਦੀ ਹਿਊਮਨ ਇੰਟੈਲੀਜੈਂਸ ਦੇ ਥਰੂ ਕਿਸੀ ਇਸ ਕੇਸ ਨੂੰ ਟ੍ਰੇਸ ਕੀਤਾ ਹੈ